ਹਰਿਆਣਾ ਤੇ ਪੰਜਾਬ ਦੇ ਵਿਚਕਾਰ ਪਾਣੀ ਦਾ ਮੁੱਦਾ ਇਸ ਸਮੇਂ ਗਰਮਾਇਆ ਹੋਇਆ ਹੈ, ਜਿੱਥੇ ਆਪ ਵੱਲੋਂ ਇਸ ਨੂੰ ਲੈ ਕੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਉੱਥੇ ਹੀ congress ਵੀ ਹੁਣ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਕੇਂਦਰ ਉੱਤੇ ਭੜਾਸ ਕੱਢਦੀ ਹੋਈ ਨਜ਼ਰ ਆ ਰਹੀ ਹੈ। ਇਸ ਮੌਕੇ ਤੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਹਰਿਆਣਾ ਨੂੰ ਪਾਣੀ ਦੇਣ ਸੰਬੰਧੀ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਨੇ ਪਾਣੀ ਦੇ ਮੁੱਦੇ ਉੱਤੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਪੰਜਾਬ ਵਿੱਚ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ, ਹਰਿਆਣਾ ਵਿੱਚ ਪਾਣੀ ਦੀ ਘਾਟ ਹੈ ਅਤੇ ਹਰਿਆਣਾ ਪਿਆਸਾ ਹੈ। ਪੰਜਾਬ ਨੂੰ ਵੀ ਪਾਣੀ ਦੀ ਲੋੜ ਹੈ ਤੇ ਹਰਿਆਣਾ ਨੂੰ ਵੀ ਪਾਣੀ ਦੀ ਲੋੜ ਹੈ। ਉਹਨਾਂ ਕਿਹਾ ਕਿ ਇੱਥੇ ਹੁਣ ਇਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਹਰਿਆਣਾ ਦੇ ਨਾਲ-ਨਾਲ ਪੰਜਾਬ ਦੇ ਲਈ ਵੀ ਪਾਣੀ ਦਾ ਪ੍ਰਬੰਧ ਕਰੇ। ਉਹਨਾਂ ਇੱਥੇ ਇਹ ਵੀ ਕਿਹਾ ਹੈ ਕਿ ਇਹ ਕੇਂਦਰ ਸਰਕਾਰ ਦਾ ਕੰਮ ਨਹੀਂ ਹੈ ਕਿ ਉਹ ਦੋਵਾਂ ਰਾਜਾਂ ਨੂੰ ਇੱਕ ਦੂਜੇ ਨਾਲ ਲੜਾਵੇ। ਜੇਕਰ ਦੋਵੇਂ ਰਾਜ ਇੱਕ ਦੂਜੇ ਨਾਲ ਲੜਦੇ ਰਹਿਣਗੇ ਤਾਂ ਭਾਰਤ ਤਰੱਕੀ ਕਿਵੇਂ ਕਰੇਗਾ? ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਪਾਣੀ ਤੇ ਸੂਬਾ ਸਰਕਾਰ ਦਾ ਹੱਕ ਹੈ। ਉਹਨਾਂ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਹਰਿਆਣਾ ਦੇ ਰਾਜ ਸਭਾ ਮੈਂਬਰ ਸੁਸ਼ੀਲ ਸ਼ਰਮਾ ਨੇ ਕੁਝ ਸਮਾਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਪੰਜਾਬ ਦੇ ਹਰ ਹਿੱਸੇ ਤੱਕ ਪੰਜਾਬ ਦੇ ਪਾਣੀ ਦੀ ਸਪਲਾਈ ਨੂੰ ਯਕੀਨੀ ਬਣਾਉਣਗੇ। ਇਹ ਉਹਨਾਂ ਦੀ ਮਾਨਸਿਕਤਾ ਨੂੰ ਦਰਸਾਉਂਦਾ ਹੈ। ਉਹਨਾਂ ਨੇ ਇਹ ਐਕਟ ਦੋ ਹਜ਼ਾਰ ਉੱਨੀ ਵਿੱਚ ਬਣਾਇਆ ਸੀ ਅਤੇ ਉਸ ਸਮੇਂ ਭਗਵੰਤ ਮਾਨ ਸੰਸਦ ਮੈਂਬਰ ਸਨ, ਪਰ ਉਹਨਾਂ ਨੇ ਇਸ ਦਾ ਵਿਰੋਧ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਨੂੰ ਵਿਧਾਨ ਸਭਾ ਵਿੱਚ ਲਿਜਾਣ ਅਤੇ ਇਸ ਨੂੰ ਪਾਸ ਕਰਨ ਦੀ ਲੋੜ ਹੈ। ਉਹਨਾਂ ਕਿਹਾ ਹੈ ਕਿ ਸਰਕਾਰ ਕੋਲ ਤਿੰਨ ਸਾਲ ਦਾ ਸਮਾਂ ਸੀ, ਨਾ ਤਾਂ ਇਹ ਸੁਪਰੀਮ ਕੋਰਟ ਗਏ ਅਤੇ ਨਾ ਹੀ ਦੂਜੇ ਰਾਜਾਂ ਦੇ ਨਾਲ ਕੋਈ ਗੱਲਬਾਤ ਕੀਤੀ ਅਤੇ ਨਾ ਹੀ ਇਸ ਐਕਟ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਕੀਤੀ ਗਈ। ਦਿੱਲੀ ਦੇ ਬੌਸ ਨੂੰ ਜਾਣਾ ਪਵੇਗਾ ਅਤੇ ਤੁਹਾਨੂੰ ਪੰਜਾਬ ਦੇ ਵਿੱਚ ਰਹਿਣਾ ਪਵੇਗਾ ਅਤੇ ਜਨਤਾ ਨੂੰ ਤੁਹਾਡੇ ਤੋਂ ਸਵਾਲ ਪੁੱਛਣੇ ਪੈਣਗੇ। ਉਹਨਾਂ ਨੇ ਕਿਹਾ ਕਿ ਇਸ ਲਈ ਪਾਣੀ ਦੇ ਮੁੱਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ।
ਹੁਣ ਅਸਲੀਅਤ ਇਹ ਆ ਵੀ ਸੁਪਰੀਮ ਕੋਰਟ ਇਹਦੇ ਵਿੱਚ ਇੰਟਰਵੀਨ ਹੀ ਨਹੀਂ ਕਰ ਸਕਦਾ। ਜਿਹੜਾ ਪਾਣੀਆਂ ਦਾ ਇਸ਼ੂ ਆ, ਉਹਦੇ ਵਿੱਚ ਤਾਂ ਰਾਦਰ ਜਾਂ ਇੰਟਰ ਸਟੇਟ ਵੀ ਹੋਵੇ ਜਾਂ ਇੰਟਰਾ ਸਟੇਟ ਵੀ ਹੋਵੇ, ਇੱਕ ਤੋਂ ਵੱਧ ਰਾਜ ਵੀ ਹੋਣ, ਤੇ ਉਹਦੇ ਵਿੱਚ ਕਦੀ ਵੀ ਸੁਪਰੀਮ ਕੋਰਟ ਵੀ ਇੰਟਰਵੀਨ ਨਹੀਂ ਕਰ ਸਕਦਾ। ਲੇਕਿਨ ਇਹਨਾਂ ਦੀ ਤਿੰਨੇ ਹੀ ਮੈਂ ਤੁਹਾਨੂੰ ਇਸ ਕਰਕੇ ਸੁਣਾਈਆਂ ਹੈਗੀਆਂ ਵੀ ਇਹ ਬੇਸਿਕਲੀ ਪੰਜਾਬ ਦੇ ਉੱਤੇ ਇਹੋ ਜਿਹਾ ਇਸ਼ੂ ਥੋਪਣ ਦੀ ਕੋਸ਼ਿਸ਼ ਹੈ। ਔਰ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਐਕਟ ਜਿਹੜਾ ਆ, ਜਿਹੜਾ ਡੈਮ ਸੇਫਟੀ ਐਕਟ ਦੇ ਨਾਂ ਤੇ, ਕਿਉਂਕਿ ਜਦੋਂ ਤਿੰਨੇ ਹੀ ਖੇਤੀ ਕਾਨੂੰਨ ਪੇਸ਼ ਕੀਤੇ ਗਏ, ਉਹਦੇ ਵਿੱਚ ਜਿਹੜਾ ਡੈਮ ਸੇਫਟੀ ਐਕਟ ਆ, ਉਹਨੂੰ ਵੀ ਚੁੱਪ ਚਪੀਤੇ ਜਿਹੜਾ ਪੇਸ਼ ਕੀਤਾ ਗਿਆ। ਔਰ ਇਸ ਕਰਕੇ ਮੈਂ ਕਹਿਣ ਲੱਗਿਆ ਕਿ ਭਗਵੰਤ ਮਾਨ ਜੀ ਉਦੋਂ ਮੈਂਬਰ ਪਾਰਲੀਮੈਂਟ ਸੀਗੇ, ਔਰ ਮੈਂ ਅੱਜ ਸਵੇਰ ਤੱਕ ਸਾਰਾ ਕੁਝ ਫੋਲ ਕੇ ਦੇਖ ਲਿਆ, ਇਹਨਾਂ ਦਾ ਕਿਤੇ ਵੀ ਉਹਦੇ ਵਿੱਚ ਵਿਰੋਧ ਵੀ ਹੈ ਨਹੀਂ ਸੀ।
ਕਿਉਂਕਿ ਔਰ ਉਹਦੇ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਇਹਦੇ ਵਿੱਚ ਸਾਊਥ ਦੀਆਂ ਸਟੇਟਾਂ ਦੋ ਸਾਲ ਲੜਦੀਆਂ ਰਹੀਆਂ। ਦੋ ਹਜ਼ਾਰ ਇੱਕੀ ਦੇ ਵਿੱਚ ਇਹ ਰਾਜ ਸਭਾ ਤੋਂ ਇਹ ਜਿਹੜਾ ਕਾਨੂੰਨ ਬਣਿਆ, ਲੇਕਿਨ ਇਸ ਸਰਕਾਰ ਨੂੰ ਤਿੰਨ ਸਾਲ ਹੋ ਗਏ ਆ, ਇਸ ਸਰਕਾਰ ਨੂੰ ਤਿੰਨ ਸਾਲ ਹੋ ਗਏ ਆ, ਇਹਨਾਂ ਨੇ ਕਦੀ ਇਹਦੇ ਤੇ ਜ਼ਿਕਰ ਹੀ ਨਹੀਂ ਕੀਤਾ, ਕਿਤੇ ਸੁਪਰੀਮ ਕੋਰਟ 'ਚ ਚੈਲੰਜ ਨਹੀਂ ਕੀਤਾ। ਆ ਹੁਣ ਵੀ ਇਹਨਾਂ ਦੇ ਜਿਹੜੇ ਇਹਨਾਂ ਦੇ ਮੰਤਰੀ ਹੈਗੇ ਵਰਿੰਦਰ ਜੀ, ਉਹਨਾਂ ਦੀ ਸਟੇਟਮੈਂਟ ਆਈ ਵੀ ਜੇ ਜ਼ਰੂਰਤ ਪਈ ਤਾਂ ਅਸੀਂ, ਬਈ ਹੁਣ ਤਾਂ ਸਾਰਾ ਕੁਝ ਲੁੱਟ ਗਿਆ, ਕਿਉਂਕਿ bjp ਦੀ ਸਰਕਾਰ ਨੇ ਦੇਖੋ ਜਿੰਨਾ ਜਿੰਨਾ ਪਾਣੀ ਰੇਸ਼ੋ ਦੇ ਵਿੱਚ ਤੈਅ ਕੀਤਾ ਹੋਇਆ, ਪਹਿਲਾਂ ਹੀ ਸਾਡੇ ਨਾਲ ਧੋਖਾ ਹੋਇਆ, ਲੇਕਿਨ ਉਹਦੇ ਬਾਵਜੂਦ ਇਹ ਜਿਹੜਾ ਹੁਣ ਹੋਰ ਪਾਣੀ ਜਿਹੜਾ ਵਾਧੂ ਆ। ਅੱਛਾ, ਸੀਐਮ ਸਾਹਿਬ ਕਹਿ ਰਹੇ ਆ ਵੀ ਸਾਡੀ ਸੱਠ ਪਰਸੈਂਟ ਹਿੱਸੇਦਾਰੀ ਆ। ਵੀ ਜੇ ਸਾਡੀ ਸੱਠ ਪਰਸੈਂਟ ਹਿੱਸੇਦਾਰੀ ਆ ਤੇ ਕੱਲ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਅੱਠ ਮੈਂਬਰ ਜਿਹੜੇ ਆ ਉਹ ਪੰਜਾਬ ਦੇ ਖਿਲਾਫ ਭੁਗਤੇ ਆ। ਸਿਰਫ ਇੱਕ ਮੈਂ ਆਫੀਸਰਸ ਨੂੰ ਇਹਦੀ ਦਾਦ ਦਿੰਨਾ ਵੀ ਜਿਹੜੇ ਉੱਥੇ ਇੱਕ ਦੋ ਆਫੀਸਰ ਗਏ ਸੀ, ਉਹਨਾਂ ਨੇ ਆਪਣਾ ਸਟੈਂਡ ਡਟ ਕੇ ਲਿਆ। ਇਹ ਤਾਂ ਅਸਲੀ ਗੱਲ ਹੈ ਵੀ ਕੇਜਰੀਵਾਲ ਦੀ ਆ ਜਿਹੜੀਆਂ ਰੈਲੀ ਰੂਲੀਆਂ ਆ ਉਹਦੀ ਤਿਆਰੀ 'ਚ ਲੱਗੇ ਆ ਵੀ ਕੇਜਰੀਵਾਲ ਨੇ ਬੋਲਣਾ ਕੀ ਆ, ਨਸ਼ਿਆਂ ਵਿਰੁੱਧ ਅਸੀਂ ਕੀ ਕਰ ਰਹੇ ਹਾਂ ਤੇ ਅਸੀਂ ਪ੍ਰੋਜੈਕਸ਼ਨ ਕੀ ਕਰਨੀ ਆ। ਤੇ ਮੇਰੀ ਤਾਂ ਇਹਨਾਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ ਕਿ ਆਪਾਂ ਇਹਦੇ ਵਿੱਚ, ਕਿਉਂਕਿ ਅਸੀਂ ਪਿੱਛੇ ਜਾਏ ਮੇਰਾ ਇੰਟਰਸਟ ਇਹਨਾਂ ਇਸ਼ੂਜ਼ ਦੇ ਉੱਤੇ ਰਹਿੰਦਾ, ਤੇ ਅਸੀਂ ਇੱਕ ਪਾਣੀਆਂ ਦੇ ਸੰਬੰਧ ਦੇ ਵਿੱਚ ਇੱਕ ਸੈਮੀਨਾਰ ਕਰਾਇਆ ਸੀ ਜਿਹਦੇ ਵਿੱਚ ਐਕਸਪਰਟਸ ਜਿਹੜੇ, ਮੈਂ ਨਹੀਂ ਕਹਿੰਦਾ ਕਿ ਪਿਛਲੇ ਸਮੇਂ 'ਚ ਗਲਤੀਆਂ ਨਹੀਂ ਹੋਈਆਂ, ਪਿਛਲੇ ਸਮੇਂ ਦੇ ਵਿੱਚ ਵੀ ਗਲਤੀਆਂ ਹੋਈਆਂ ਹੈਗੀਆਂ। ਅੱਜ ਅਸੀਂ ਜਿੱਥੇ ਖੜੇ ਹਾਂ, ਅਸੀਂ ਪੰਜਾਬ ਨੂੰ ਕਿਵੇਂ ਡਿਫੈਂਡ ਕਰ ਸਕਦੇ ਹਾਂ, ਅਸੀਂ ਪੰਜਾਬ ਦੇ ਨਾਲ ਕਿਵੇਂ ਖੜ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜਾ ਦੋ ਹਜ਼ਾਰ ਚਾਰ ਦੇ ਵਿੱਚ ਵੀ ਜਿਹੜਾ ਜਿਹੜਾ ਪੰਜਾਬ ਜਿਹੜਾ ਪੰਜਾਬ ਪੁਨਰ ਗਠਨ ਐਕਟ ਆ, ਉਹਦੀਆਂ ਧਾਰਾਵਾਂ ਜਿਹੜੀਆਂ ਅਠੱਤਰ, ਉਨਾਸੀ ਤੇ ਅੱਸੀ, ਮੈਨੂੰ ਲੱਗਦਾ ਉਦੋਂ ਇਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਦੋਂ ਕਮੀ ਪੇਸ਼ੀ ਰਹਿ ਗਈ। ਇਹ ਸਾਨੂੰ ਇਮੀਡੀਏਟਲੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਰੱਦ ਕਰਨੀ ਚਾਹੀਦੀ ਆ ਔਰ ਉਹਦੇ ਨਾਲ ਨਾਲ ਜਿਹੜੀਆਂ ਐਕਸਪਰਟਸ ਜਿਹੜੇ ਹੈਗੇ ਆ ਉਹਨਾਂ ਨੂੰ ਬੁਲਾਉਣਾ ਚਾਹੀਦਾ, ਉਹਨਾਂ ਤੋਂ ਸਲਾਹ ਲੈਣੀ ਚਾਹੀਦੀ ਆ ਔਰ ਉਹਦੇ ਨਾਲ ਨਾਲ ਆਲ ਪਾਰਟੀ ਮੀਟਿੰਗ। ਔਰ ਮੈਨੂੰ ਇੱਕ ਗੱਲ ਦੀ ਹੈਰਾਨਗੀ ਆ ਵੀ ਤੁਹਾਨੂੰ ਲੋਕਾਂ ਨੇ ਫਤਵਾ ਦੇ ਦਿੱਤਾ ਵੀ ਸੰਵਿਧਾਨਿਕ ਤੌਰ ਤੇ ਸਰਕਾਰ ਤੁਹਾਡੀ ਆ, ਜਿਹੜਾ ਕੰਮ ਅਸੀਂ ਵਿਧਾਨ ਸਭਾ 'ਚ ਕਰ ਸਕਦੇ, ਤੁਹਾਡੇ ਕੋਲ ਛਿਆਨਵੇਂ ਐਮ ਐਲ ਏ ਆ, ਲੇਕਿਨ ਅਸੀਂ ਉਹ ਨਹੀਂ ਕਰਨਾ। ਅਸੀਂ ਤਾਂ ਟਵੀਟ, ਯਾਰ ਮੈਂ ਤਾਂ ਕਹਿੰਦਾ ਓਪੋਜੀਸ਼ਨ, ਅਸੀਂ ਓਪੋਜੀਸ਼ਨ 'ਚ ਬੈਠੇ ਹਾਂ, ਅਸੀਂ ਕੋਈ ਪੱਤਰਕਾਰ ਸੰਮੇਲਨ ਕਰ ਲਈਏ, ਕੋਈ ਟਵੀਟ ਕਰ ਲਈਏ, ਕੋਈ ਕੁਛ ਕਰ ਲਈਏ, ਪਰ ਜਿਹੜੀ ਸਰਕਾਰ ਹੈ ਉਹਨੂੰ ਤਾਂ ਐਕਟ ਕਰਨ ਦੀ ਜ਼ਰੂਰਤ ਹੈ। ਔਰ ਉਹ ਜਿਹੜਾ ਡੈਮ ਸੇਫਟੀ ਕਾਨੂੰਨ ਦੋ ਹਜ਼ਾਰ ਇੱਕੀ ਆ, ਉਹਨੂੰ ਵਿਧਾਨ ਸਭਾ 'ਚ ਲਿਜਾ ਕੇ ਰੱਦ ਕਰਨ ਦੀ ਜ਼ਰੂਰਤ ਹੈ, ਇਹਦੇ ਅਗੇਂਸਟ ਸੰਘਰਸ਼ ਵਿੱਢਣ ਦੀ ਜ਼ਰੂਰਤ ਹੈ।
ਇਹਦੇ ਅਗੇਂਸਟ ਇਹ ਨਹੀਂ ਹੈ ਕਿ ਸਿਰਫ ਅਸੀਂ ਗੱਲਾਂ ਕਰਕੇ, ਕਿਉਂਕਿ ਇਹ ਜਿਹੜਾ ਕਾਨੂੰਨ ਹੈ, ਇਹ ਬੇਸਿਕਲੀ ਟੋਟਲ ਜੇ ਤੁਸੀਂ ਪਾਣੀਆਂ ਦੇ ਸਿਸਟਮ ਨੂੰ ਸਮਝੋਗੇ, ਇਹ ਰਾਜਾਂ ਦਾ ਅਧਿਕਾਰ ਹੈ ਤੇ ਇਹਨਾਂ ਨੇ ਸਾਡੇ ਕੋਈ ਜ਼ਬਰਦਸਤੀ ਕਦੀ ਇਮੋਸ਼ਨਲੀ ਕਹਿੰਦੇ ਆ, ਕਿਉਂਕਿ ਇਹਨਾਂ ਨੇ ਹਰਿਆਣੇ ਨੂੰ ਵੀ ਜਿੰਨਾ ਉਹਨਾਂ ਨੂੰ ਪਾਣੀ ਚਾਹੀਦਾ ਸੀ ਆਲਰੇਡੀ ਉਦੋਂ ਵੱਧ ਲੈ ਚੁੱਕੇ ਆ, ਰਾਜਸਥਾਨ ਉਹਨਾਂ ਲੈ ਚੁੱਕਿਆ। ਇਹ ਤਾਂ ਫਿਰ ਰੋਜ਼ ਇਹ ਗੱਲ ਗੱਲ ਜਿੱਦਾਂ ਕਹਿੰਦੇ ਹੁੰਦੇ ਨਾ, ਗੱਲ ਪੈਸੇ ਦੀ ਨਹੀਂ, ਗੱਲ ਸਹੇ ਦੀ ਆ, ਕਿਉਂਕਿ ਇਹ ਤਾਂ ਫਿਰ ਰੋਜ਼ ਸੈਂਟਰ ਸਰਕਾਰ ਕੋਲ ਜਾਇਆ ਕਰਨਗੇ ਤੇ ਸੈਂਟਰ ਸਰਕਾਰ ਕਿਹਾ ਕਰੂਗੀ ਕਿ ਹਾਂ ਵੀ ਉਹਨਾਂ ਨੂੰ ਪੀਣ ਲਈ ਚਾਹੀਦਾ, ਕਿਉਂਕਿ ਸਾਡਾ ਕਿਸਾਨ ਭਾਵੇਂ ਇਹਦੇ ਤੋਂ ਵਾਂਝਾ ਰਹਿ ਜਾਵੇ, ਸਾਡਾ ਕਿਸਾਨ ਜਿਹੜਾ ਆ ਉਹ ਸਾਡਾ, ਅਸੀਂ ਤਾਂ ਅਸਲੀ ਗੱਲ ਹੈ ਕਿ ਮੇਰਾ ਖਿਆਲ ਸਾਢੇ ਤੇਰਾਂ ਕਿ ਚੌਦਾਂ ਲੱਖ ਟਿਊਬਵੈੱਲ ਲਾ ਕੇ ਅਸੀਂ ਸਾਰੇ ਦਾ ਸਾਰਾ ਜਿਹੜਾ ਪਾਣੀ ਆ ਆਪਣਾ ਪਹਿਲਾਂ ਤਾਂ ਥੱਲਿਓਂ ਵੀ ਖਿੱਚ ਲਿਆ, ਤੇ ਹੁਣ ਜਿਹੜਾ ਸਾਨੂੰ, ਕਿਉਂਕਿ ਅਸੀਂ ਤਾਂ ਪਹਿਲੀ ਲੜਾਈ ਹਜੇ ਜਿਹੜੀ ਆ ਉਹ ਲੜਨ ਲੱਗੇ ਹੋਏ ਆ, ਕਿਉਂਕਿ ਮੈਂ ਨਹੀਂ ਕਹਿੰਦਾ ਅਕ੍ਰੋਸ ਦਾ ਪਾਰਟੀ ਲਾਈਨ ਗਲਤੀਆਂ ਗੁਲਤੀਆਂ ਜਿਹੜੀਆਂ ਉਹ ਹੋਈਆਂ ਹੈਗੀਆਂ, ਲੇਕਿਨ ਇਹ ਸਾਨੂੰ ਉਹਦੇ ਨਾਲ ਨਾਲ, ਕਿਉਂਕਿ ਬਹੁਤ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਐਕਚੁਅਲੀ ਰੇਸ਼ੋ ਕੀ ਆ ਇਹਦਾ, ਸਾਨੂੰ ਵਿਧਾਨ ਸਭਾ ਦੇ ਵਿੱਚ ਵਾਈਟ ਪੇਪਰ ਵੀ ਲਿਆਉਣਾ ਚਾਹੀਦਾ ਤਾਂ ਕਿ ਅਸਲੀਅਤ ਲੋਕਾਂ ਦੇ ਸਾਹਮਣੇ ਔਰ ਦੇਸ਼ ਦੇ ਸਾਹਮਣੇ ਆਵੇ ਵੀ ਸਾਡੇ ਨਾਲ ਪੰਜਾਬ ਨਾਲ ਕਿੰਨਾ ਕੁ ਧੱਕਾ ਹੋ ਰਿਹਾ। ਔਰ ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਆ ਜਿਹੜੇ ਤੁਹਾਡੇ ਦਿੱਲੀ ਦੇ ਆਕਾ ਆ ਨਾ, ਇਹਨਾਂ ਨੇ ਤਾਂ ਫੋਨ ਬੰਦ ਕਰਨਾ ਤੇ ਚਲੇ ਜਾਣਾ। ਭਗਵੰਤ ਮਾਨ ਜੀ, ਪੰਜਾਬ 'ਚ ਤਾਂ ਆਪਾਂ ਰਹਿਣਾ ਤੇ ਲੋਕਾਂ ਨੂੰ ਆਪਾਂ ਨੂੰ ਲੋਕਾਂ ਨੇ ਪੁੱਛਣਾ ਵੀ ਤੁਸੀਂ ਕੀ ਕੀਤਾ ਸੀ, ਤੇ ਆਪਾਂ ਉਸ ਟਵੀਟੋ ਟਵੀਟੀ ਰਹਿਣ ਦਈਏ, ਉੱਥੇ ਧਰਨੇ ਲਾਉਣੇ। ਮੈਂ ਕਹਿੰਦਾ ਚਲੋ ਸਰਕਾਰ ਆ, ਪਤਾ ਨਹੀਂ ਹੁਣ ਇਹਨਾਂ ਦੀ ਮਾਨਸਿਕਤਾ ਕੀ ਆ ਵੀ ਸਰਕਾਰ ਵੀ ਧਰਨੇ ਲਾਉਂਦੀ ਹੁੰਦੀ ਆ, ਲੇਕਿਨ ਆਪਾਂ ਇਹਨੂੰ ਵਿਧਾਨ ਸਭਾ 'ਚ ਲਿਆ ਕੇ ਤਾਂ ਇਹਦਾ ਅਸਲੀ ਗੱਲ ਹੈ ਇਹਨੂੰ ਰੱਦ ਕਰੀਏ, ਇਹ ਜਿਹੜਾ ਡੈਮ ਸੇਫਟੀ ਐਕਟ ਆ ਇਹਨੂੰ ਰੱਦ ਕਰੀਏ, ਕਿਉਂਕਿ ਤਿੰਨ ਸਾਲ ਆਪਣੇ ਕੋਲ ਸਮਾਂ ਸੀਗਾ, ਨਾ ਅਸੀਂ ਸੁਪਰੀਮ ਕੋਰਟ 'ਚ ਗਏ ਆ, ਨਾ ਅਸੀਂ ਬਾਕੀ ਰਾਜਾਂ ਨੂੰ ਇਕੱਠਾ ਕੀਤਾ ਔਰ ਨਾ ਇਹਦੇ ਤੇ ਕੋਈ ਅਸੀਂ ਅੱਜ ਤੱਕ ਕਾਰਵਾਈ ਕੀਤੀ ਆ। ਹੁਣ ਤਾਂ ਇਹ ਆ ਵੀ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਨੇੜੇ ਆਈ ਜੰਜ, ਹੁਣ ਉਹਨਾਂ ਨੇ ਕੱਲ੍ਹ ਕਰ ਹੀ ਦਿੱਤਾ। ਉਹਨਾਂ ਨੇ ਸਾਡੀ ਧੌਣ ਤੇ ਅਸਲੀ ਗੱਲ ਹੈ ਗੋਡਾ ਰੱਖ ਕੇ ਇਹ ਕੰਮ ਕੀਤਾ ਹੈਗਾ, ਤੇ ਇਹਨੂੰ ਸਾਨੂੰ across the party line, across ਦਾ ਪੰਜਾਬੀਅਤ। ਤੇ ਮੈਂ ਜਿੰਨੇ ਪ੍ਰੈਸ ਦੇ ਦੋਸਤ ਵੀ ਆਏ ਆ, ਭਰਾ, ਇਹ ਪੰਜਾਬ ਸਾਰਾ ਆਪਣਾ ਸਾਰਿਆਂ ਦਾ ਸਾਂਝਾ ਆ, ਕਿਸੇ ਪਾਰਟੀ ਦਾ ਨਹੀਂ ਹੈ, ਕਿਸੇ ਕਿਸੇ ਦਾ ਨਹੀਂ ਹੈ।